ਨਹੀਂ ਸਕਦਾ। ਮੁਹੱਬਤ ਦੇ ਸਿਲੇ ਤੇ ਜੱਗ ਹਸਾਇਆ ਜਾ ਨਹੀਂ ਸਕਦਾ। ਜਿਗਰ ਦਾ ਫੱਟ ਸਿਵਾ ਮਹਿਰਮ ਦਿਖਾਇਆ ਜਾ ਨਹੀਂ ਸਕਦਾ। ਮੁਹੱਬਤ ਦੇ ਸਿਲੇ ਤੇ ਜੱਗ ਹਸਾਇਆ ਜਾ ਨਹੀਂ ਸਕਦਾ। ਸ਼ੇਰ ਤੁਹਾਡੀ ਨਜ਼ਰ ਕਿ ਕਦੇ ਦੁੱਖ ਤੇ ਕਦੇ ਸੁੱਖ ਹੈ, ਕਦੇ ਦੁੱਖ ਤੇ ਕਦੇ ਸੁੱਖ ਹੈ, ਕਦੇ ਹਾਸਾ ਕਦੇ ਰੋਣਾ। ਕਦੇ ਦੁੱਖ ਤੇ ਕਦੇ ਸੁੱਖ ਹੈ, ਕਦੇ ਹਾਸਾ ਕਦੇ ਰੋਣਾ। ਕਿਸੇ ਦੇ ਵਾਸਤੇ ਕੋਈ ਗਵਾਇਆ ਜਾ ਨਹੀਂ ਸਕਦਾ। ਕਿਸੇ ਦੇ ਵਾਸਤੇ ਕੋਈ ਗਵਾਇਆ ਜਾ ਨਹੀਂ ਸਕਦਾ। ਤੇ ਫਿਰ ਵੇਖਿਓ ਕਿ ਚੁਫੇਰੇ ਪਸਰਿਆ ਬਾਤਲ, ਬਾਤਲ ਝੂਠ ਹੁੰਦਾ। ਚੁਫੇਰੇ ਪਸਰਿਆ ਬਾਤਲ, ਜਿਵੇਂ ਹੱਕ ਛੁਪ ਗਿਆ ਕਿਧਰੇ, ਹੱਕ ਸੱਚ। ਚੁਫੇਰੇ ਪਸਰਿਆ ਬਾਤਲ, ਜਿਵੇਂ ਹੱਕ ਛੁਪ ਗਿਆ ਕਿਧਰੇ, ਹਮੇਸ਼ਾ ਵਾਸਤੇ ਪਰ ਸੱਚ ਦਬਾਇਆ ਜਾ ਨਹੀਂ ਸਕਦਾ। ਹਮੇਸ਼ਾ ਵਾਸਤੇ ਪਰ ਸੱਚ ਦਬਾਇਆ ਜਾ ਨਹੀਂ ਸਕਦਾ। ਚੁਫੇਰੇ ਪਸਰਿਆ ਬਾਤਲ, ਜਿਵੇਂ ਹੱਕ ਛੁਪ ਗਿਆ ਕਿਧਰੇ, ਹਮੇਸ਼ਾ ਵਾਸਤੇ ਪਰ ਸੱਚ ਦਬਾਇਆ ਜਾ ਨਹੀਂ ਸਕਦਾ। ਤੇ ਵਿਛੋੜੇ ਤੋਂ ਮਿਲੇ ਦਰਦਾਂ ਦੁੱਖਾਂ ਦਾ ਸਭ ਬੁਰਾ ਯਾਰ। ਵਿਛੋੜੇ ਤੋਂ ਮਿਲੇ ਦਰਦਾਂ ਦੁੱਖਾਂ ਦਾ ਸਭ ਬੁਰਾ ਯਾਰੋ, ਦਿਖਾਇਆ ਜਾ ਨਹੀਂ ਸਕਦਾ, ਛੁਪਾਇਆ ਜਾ ਨਹੀਂ ਸਕਦਾ। ਵਿਛੋੜੇ ਤੋਂ ਮਿਲੇ, ਵਿਛੋੜੇ ਤੋਂ ਮਿਲੇ ਦਰਦਾਂ ਦੁੱਖਾਂ ਦਾ ਸਭ ਬੁਰਾ ਯਾਰੋ, ਦਿਖਾਇਆ ਜਾ ਨਹੀਂ ਸਕਦਾ, ਛੁਪਾਇਆ ਜਾ ਨਹੀਂ ਸਕਦਾ। ਵੱਖਰੇ ਕਿਸਮ ਦਾ ਸ਼ੇਰ ਤੁਹਾਡੀ ਨਜ਼ਰ ਕਿ ਦਗਾ ਦੁਸ਼ਮਣ ਕਮਾਵੇ ਤਾਂ ਬਚਾ ਕੁਝ ਹੋ ਵੀ ਸਕਦਾ ਹੈ। ਹਾਂਜੀ, ਦਗਾ ਦੁਸ਼ਮਣ ਕਮਾਵੇ ਤਾਂ ਬਚਾ ਕੁਝ ਹੋ ਵੀ ਸਕਦਾ ਹੈ। ਕੋਈ ਆਪਣਾ ਜ਼ਹਿਰ ਘੋਲੇ, ਹਟਾਇਆ ਜਾ ਨਹੀਂ ਸਕਦਾ। ਦਗਾ ਦੁਸ਼ਮਣ ਕਮਾਵੇ ਤਾਂ ਬਚਾ ਕੁਝ ਹੋ ਵੀ ਸਕਦਾ ਹੈ। ਕੋਈ ਆਪਣਾ ਜ਼ਹਿਰ ਘੋਲੇ, ਹਟਾਇਆ ਜਾ ਨਹੀਂ ਸਕਦਾ।
ਕਿ ਦਿਖਾਵਾ ਹੋ ਗਿਆ ਭਾਰੂ, ਦਿਖਾਵਾ ਹੋ ਗਿਆ ਭਾਰੂ, ਅਸਲ ਦਿਸਦਾ ਨਹੀਂ ਕਿਧਰੇ। ਦਿਖਾਵਾ ਹੋ ਗਿਆ ਭਾਰੂ, ਅਸਲ ਦਿਸਦਾ ਨਹੀਂ ਕਿਧਰੇ। ਦਿਖਾਈ ਦੇ ਵੀ ਜਾਵੇ ਤਾਂ ਦਿਖਾਇਆ ਜਾ ਨਹੀਂ ਸਕਦਾ।
ਬਿਲਕੁਲ।
ਫਰਮਾਇਆ ਇਸ ਸ਼ੇਰ ਤੇ ਕਿ ਦਿਖਾਵਾ ਹੋ ਗਿਆ ਭਾਰੂ, ਅਸਲ ਦਿਸਦਾ ਨਹੀਂ ਕਿਧਰੇ, ਦਿਖਾਈ ਦੇ ਵੀ ਜਾਵੇ ਤਾਂ ਦਿਖਾਇਆ ਜਾ ਨਹੀਂ ਸਕਦਾ। ਤੇ ਇੱਕ ਹੋਰ ਕਿਸਮ ਦਾ ਸ਼ੇਰ ਹੈ ਕਿ ਨਵੀਂ ਪੀੜ੍ਹੀ ਵਿਰਾਸਤ ਤੋਂ ਗੁਸੀਲ ਇਸ ਤੌਰ ਹੈ ਗਾਫਿਲ, ਲਾਪਰਵਾਹ। ਨਵੀਂ ਪੀੜ੍ਹੀ ਵਿਰਾਸਤ ਤੋਂ ਗੁਸੀਲ ਇਸ ਤੌਰ ਹੈ ਗਾਫਿਲ, ਇਵੇਂ ਜਾਪੇ ਕਿ ਹੁਣ ਵਿਰਸਾ ਬਚਾਇਆ ਜਾ ਨਹੀਂ ਸਕਦਾ। ਇਵੇਂ ਜਾਪੇ ਕਿ ਹੁਣ ਵਿਰਸਾ ਬਚਾਇਆ ਜਾ ਨਹੀਂ ਸਕਦਾ। ਨਵੀਂ ਪੀੜ੍ਹੀ ਵਿਰਾਸਤ ਤੋਂ ਗੁਸੀਲ ਇਸ ਤੌਰ ਹੈ ਗਾਫਿਲ, ਇਵੇਂ ਜਾਪੇ ਕਿ ਹੁਣ ਵਿਰਸਾ ਬਚਾਇਆ ਜਾ ਨਹੀਂ ਸਕਦਾ। ਤੇ ਚੁਫੇਰੇ ਪਸਰਿਆ ਬਾਤਲ, ਚੁਫੇਰੇ ਪਸਰਿਆ ਬਾਤਲ, ਜਿਵੇਂ ਹੱਕ ਛੁਪ ਗਿਆ ਕਿਧਰੇ, ਹਮੇਸ਼ਾ ਵਾਸਤੇ ਪਰ ਸੱਚ ਦਬਾਇਆ ਜਾ ਨਹੀਂ। ਧੰਨਵਾਦ।